ਪੈਟਰੋਲ ਰਹਿਤ ਜਹਾਜ਼ ਦਾ ਉਡਾਣ। ਜਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਨਾਮ ਸਿਮਰਨ ਦੀ ਕਮਾਈ ਕਰਕੇ ਪਰਮਾਤਮਾ ਨਾਲ ਇੱਕਮਿਕਤਾ ਹਾਸਲ ਕਰ ਲਈ ਹੁੰਦੀ ਹੈ, ਉਹਨਾਂ ਦੇ ਬੋਲਾਂ ਅੰਦਰ ਬਰਕਤ ਵਰਤ ਜਾਂਦੀ ਹੈ। ਉਹ ਕਿਸੇ ਵੀ ਅਣਹੋਣੀ ਸ਼ੈ ਨੂੰ ਹੋਂਦ ਵਿੱਚ ਬਦਲਣ ਦੇ ਪੂਰਨ ਤੌਰ ਤੇ ਸਮਰੱਥ ਹੋ ਜਾਂਦੇ ਹਨ। ਕੁਦਰਤ ਦੀਆਂ ਹਰ ਸ਼ਕਤੀਆਂ ਉਹਨਾਂ ਦੇ ਅਧੀਨ ਹੋ ਕੇ ਵਰਤਣ ਲੱਗ ਜਾਂਦੀਆਂ ਹਨ। ਮੈਂ ਇੱਥੇ ਇੱਕ ਅਤਿ ਹੀ ਅਚਰਜ ਅਤੇ ਬਿਸਮਾਦ ਭਰਿਆ ਸਾਕਾ ਦੱਸਣ ਚੱਲਿਆ ਹਾਂ। ਮੈਂ ਫਰਵਰੀ ਉੱਨੀ ਸੌ ਚੁਹੱਤਰ ਵਿੱਚ ਪੰਜਾਬ ਐਂਡ ਸਿੰਧ ਬੈਂਕ ਨਾਲ ਸੰਬੰਧਿਤ ਆਪਣੇ ਨਿੱਜੀ ਕੰਮ ਲਈ ਸਰਦਾਰ ਸਰਜੀਤ ਸਿੰਘ ਜੀ ਮਜੀਠੀਆ, ਜੋ ਸਾਡੀ ਬੈਂਕ ਦੇ ਐਕਟਿੰਗ ਮੈਨੇਜਿੰਗ ਡਾਇਰੈਕਟਰ ਸਨ, ਨੂੰ ਮਿਲਣ ਲਈ ਉਹਨਾਂ ਦੇ ਨਿਵਾਸ ਸਥਾਨ ਸਰਦਾਰ ਨਗਰ ਗੋਰਖਪੁਰ ਯੂਪੀ ਗਿਆ। ਮੇਰੇ ਨਾਲ ਮੇਰਾ ਇੱਕ ਦੋ ਹੋਰ ਦੋਸਤ ਵੀ ਸੀ। ਸਰਦਾਰ ਸਾਹਿਬ ਜੀ ਨਾਲ ਜਾਣ ਪਛਾਣ ਤਾਂ ਕੋਈ ਨਹੀਂ ਸੀ, ਵੈਸੇ ਉਹਨਾਂ ਦੇ ਦਰਸ਼ਨ ਹੋ ਜਾਂਦੇ ਸਨ ਜਦੋਂ ਅਕਸਰ ਹੀ ਨਾਨਕਸਰ ਕਲੇਰਾਂ ਆਇਆ ਕਰਦੇ ਸਨ। ਮੇਰਾ ਬੈਂਕ ਦਾ ਮਸਲਾ ਪੇਚੀਦਾ ਹੋਣ ਕਰਕੇ ਬਾਪੂ ਜੀ ਨੇ ਮੈਨੂੰ ਸਰਦਾਰ ਸਾਹਿਬ ਜੀ ਪਾਸ ਭੇਜਿਆ। ਉੱਥੇ ਪਹੁੰਚਦਿਆਂ ਨਾਨਕਸਰ ਬਾਰੇ ਅਤੇ ਬਾਪੂ ਜੀ ਬਾਰੇ ਦੱਸਣ ਤੇ ਉਹਨਾਂ ਨੇ ਸਾਡੀ ਅੱਛੀ ਆਓ ਭਗਤ ਕੀਤੀ। ਅਸੀਂ ਚਾਰ ਕੁ ਦਿਨ ਉਹਨਾਂ ਪਾਸ ਰਹੇ। ਇੱਕ ਦਿਨ ਉਹਨਾਂ ਨੇ ਆਪਣੇ ਬੇਟੇ ਸਰਦਾਰ ਸਤਿਆਜੀਤ ਸਿੰਘ ਜੀ ਨੂੰ ਆਪਣੇ ਸਾਰੇ ਕਾਰੋਬਾਰ ਦਿਖਾਉਣ ਲਈ ਸਾਨੂੰ ਨਾਲ ਭੇਜਿਆ। ਜਦੋਂ ਅਸੀਂ ਉਹਨਾਂ ਦਾ ਇੱਕ ਛੋਟਾ ਹਵਾਈ ਜਹਾਜ਼ ਦੇਖ ਰਹੇ ਸੀ, ਸਰਦਾਰ ਸਤਿਆਜੀਤ ਸਿੰਘ ਜੀ ਬੜੇ ਭਾਵੁਕ ਹੋਏ ਤੇ ਮੈਨੂੰ ਦੱਸਣ ਲੱਗੇ ਕਿ Dhan Dhan Baba Isher Singh Ji ਜਦੋਂ ਵੀ ਇਸ ਇਲਾਕੇ ਵੱਲ ਆਉਂਦੇ, ਸਾਡੇ ਪਾਸ ਹੀ ਗੈਸਟ ਹਾਊਸ ਅੰਦਰ ਰੁਕਦੇ ਸਨ। ਉਹ ਕਹਿਣ ਲੱਗੇ, ਇੱਕ ਦਿਨ ਮੈਂ ਉਹਨਾਂ ਨੂੰ ਆਪਣੀ ਕਾਰ ਰਾਹੀਂ ਸੈਰ ਕਰਾਉਂਦਾ ਹੋਇਆ ਇਸ ਜਗ੍ਹਾ ਤੇ ਆਇਆ ਜਿੱਥੇ ਛੋਟਾ ਜਹਾਜ਼ ਖੜ੍ਹਾ ਹੈ। ਮੈਂ ਬਾਬਾ ਜੀ ਨੂੰ ਉਸ ਜਹਾਜ਼ ਅੰਦਰ ਚਰਨ ਪਾਉਣ ਦੀ ਬੇਨਤੀ ਕੀਤੀ। ਬਾਬਾ ਜੀ ਅੰਦਰ ਆ ਕੇ ਸੀਟ ਤੇ ਬੈਠ ਗਏ ਤੇ ਮੈਨੂੰ ਕਹਿਣ ਲੱਗੇ, ਸੱਤੀ, ਤੂੰ ਸਾਨੂੰ ਆਪਣੇ ਜਹਾਜ਼ ਰਾਹੀਂ ਗੇੜਾ ਕਢਵਾ ਕੇ ਸੈਰ ਕਰਾ। ਮੈਂ ਸੱਤ ਵਚਨ ਕਹਿ ਕੇ ਹਵਾਈ ਜਹਾਜ਼ ਦੀ ਉਡਾਣ ਭਰੀ। ਆਸ-ਪਾਸ ਦੇ ਇਲਾਕੇ ਦਿਖਾਉਣ ਲੱਗਿਆ। ਬਾਬਾ ਜੀ ਕਹਿਣ ਲੱਗੇ, ਸੱਤੀ, ਸਾਨੂੰ ਨਾਨਕਸਰ ਆਇਆਂ ਤੋਂ ਬਹੁਤ ਦਿਨ ਹੋ ਗਏ ਹਨ। ਸਾਡਾ ਦਿਲ ਕਰਦਾ ਹੈ ਆਪਣੇ ਪਾਤਸ਼ਾਹ ਦੇ ਸਥਾਨ ਤੇ ਮੱਥਾ ਟੇਕ ਆਈਏ। ਤੂੰ ਇਸ ਨੂੰ ਸਿੱਧਾ ਨਾਨਕਸਰ ਕਲੇਰਾਂ ਲੈ ਚੱਲ। ਬਾਬਾ ਜੀ ਦੇ ਬਚਨ ਸੁਣ ਕੇ ਮੈਂ ਕਿਹਾ, ਪਾਤਸ਼ਾਹ ਠੀਕ ਹੈ, ਪਰ ਇਸ ਅੰਦਰ ਇਤਨਾ ਪੈਟਰੋਲ ਨਹੀਂ, ਮੈਂ ਇਸ ਨੂੰ ਨੀਚੇ ਉਤਾਰ ਕੇ ਪੈਟਰੋਲ ਭਰਵਾ ਲਵਾਂ। ਸੁਣ ਕੇ ਬਾਬਾ ਜੀ ਕਹਿਣ ਲੱਗੇ, ਇਸ ਨੂੰ ਨੀਚੇ ਨਹੀਂ ਉਤਾਰਨਾ। ਮੈਂ ਬਾਬਾ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ, ਇਸ ਅੰਦਰ ਤਾਂ ਪੈਟਰੋਲ ਖਤਮ ਹੋਣ ਵਾਲਾ ਹੈ, ਉਹ ਵੇਖੋ ਸੂਈ ਲਾਲ ਨਿਸ਼ਾਨ ਤੇ ਆਉਣ ਹੀ ਲੱਗੀ ਹੈ, ਇਸ ਨੂੰ ਤਾਂ ਇੱਕਦਮ ਨਜ਼ਦੀਕ ਹਵਾਈ ਅੱਡੇ ਤੇ ਉਤਾਰਨਾ ਪਵੇਗਾ ਤੇ ਫਿਰ ਪੈਟਰੋਲ ਭਰਾਉਣਾ ਪਏਗਾ। ਬਾਬਾ ਜੀ ਨੇ ਮੇਰੀ ਇੱਕ ਨਾ ਸੁਣੀ, ਕਹਿਣ ਲੱਗੇ, ਤੂੰ ਸਿੱਧਾ ਇਸ ਨੂੰ ਨਾਨਕਸਰ ਲੈ ਚੱਲ, ਥੱਲੇ ਬਿਲਕੁਲ ਨਹੀਂ ਉਤਾਰਨਾ। ਮੈਂ ਬਾਬਾ ਜੀ ਨੂੰ ਫਿਰ ਬੇਨਤੀ ਕੀਤੀ, ਪਾਤਸ਼ਾਹ, ਜੇ ਅਜੇ ਵੀ ਇਸ ਨੂੰ ਕਿਸੇ ਹਵਾਈ ਅੱਡੇ ਤੇ ਨਾ ਉਤਾਰਿਆ ਤਾਂ ਇਸ ਨੇ ਅਸਮਾਨ ਅੰਦਰ ਹੀ ਫਟ ਜਾਣਾ ਹੈ। ਇੱਥੇ ਲਖਨਊ ਦਾ ਹਵਾਈ ਅੱਡਾ ਨੇੜੇ ਹੈ, ਉੱਥੇ ਉਤਾਰ ਕੇ ਤੇਲ ਭਰਵਾ ਲੈਂਦੇ ਹਾਂ, ਫਿਰ ਨਾਨਕਸਰ ਨੂੰ ਚੱਲਦੇ ਹਾਂ। ਬਾਬਾ ਜੀ ਮੈਨੂੰ ਕਹਿਣ ਲੱਗੇ, ਸੱਤੀ, ਤੂੰ ਸਾਡੇ ਬਚਨਾਂ ਤੇ ਭਰੋਸਾ ਰੱਖ, ਇਸ ਨੂੰ ਕੁਝ ਨਹੀਂ ਹੋਣ ਲੱਗਿਆ, ਤੂੰ ਚੁੱਪਚਾਪ ਮੂਲ ਮੰਤਰ ਦਾ ਪਾਠ ਕਰਦਾ ਇਸ ਨੂੰ ਨਾਨਕਸਰ ਵੱਲ ਵਧਾਈ ਜਾ।
ਮੈਂ ਹੈਰਾਨ ਹੋ ਰਿਹਾ ਸੀ ਕਿ ਪੈਟਰੋਲ ਵਾਲੀ ਸੂਈ ਲਾਲ ਨਿਸ਼ਾਨ ਦੇ ਬਿਲਕੁਲ ਨਾਲ ਆ ਲੱਗੀ ਤੇ ਜਹਾਜ਼ ਫਿਰ ਵੀ ਚੱਲਦਾ ਗਿਆ। ਮੈਂ ਫਿਰ ਸੋਚਿਆ ਕਿ ਚਲੋ ਲਖਨਊ ਤਾਂ ਇਸੇ ਤਰ੍ਹਾਂ ਹੀ ਲੰਘ ਗਿਆ, ਬਾਬਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਦਿੱਲੀ ਜਾ ਕੇ ਪੈਟਰੋਲ ਭਰਵਾ ਲਵਾਂ। ਜਦੋਂ ਮੈਂ ਬਾਬਾ ਜੀ ਅੱਗੇ ਇਹ ਬੇਨਤੀ ਕੀਤੀ, ਮੈਨੂੰ ਘੂਰਦੇ ਹੋਏ ਕਹਿਣ ਲੱਗੇ, ਖਬਰਦਾਰ ਜੇ ਦੁਬਾਰਾ ਪੈਟਰੋਲ ਦਾ ਨਾਮ ਲਿਆ, ਚੁੱਪ ਕਰਕੇ ਮੂਲ ਮੰਤਰ ਦਾ ਜਾਪ ਕਰਦਾ ਹੋਇਆ ਇਸ ਨੂੰ ਚਲਾਈ ਜਾ, ਇਹ ਕਿਤੇ ਨਹੀਂ ਡਿੱਗਣ ਲੱਗਿਆ। ਹੁਣ ਤੋਂ ਬਾਅਦ ਤੂੰ ਸਾਨੂੰ ਬਿਲਕੁਲ ਨਹੀਂ ਬਣਾਉਣਾ, ਅਸੀਂ ਆਪਣੇ ਪਾਤਸ਼ਾਹ ਦੇ ਚਰਨਾਂ ਨਾਲ ਧਿਆਨ ਨੂੰ ਜੋੜਿਆ ਹੋਇਆ ਹੈ। ਮੈਂ ਬਹੁਤ ਘਾਬਰ ਚੁੱਕਿਆ ਸੀ, ਮੇਰੀ ਸਮਝ ਵਿੱਚ ਕੁਝ ਨਹੀਂ ਸੀ ਪੈ ਰਿਹਾ। ਹਰ ਪਲ ਇਹੀ ਖਿਆਲ ਆਉਣ ਲੱਗਿਆ ਕਿ ਜਹਾਜ਼ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਮਨ ਅੰਦਰ ਘੋਰ ਅਫਸੋਸ ਬੈਠਦਾ ਜਾ ਰਿਹਾ ਸੀ ਕਿ ਅੱਜ ਐਡੇ ਵੱਡੇ ਮਹਾਂਪੁਰਸ਼ ਹਵਾਈ ਹਾਦਸੇ ਦਾ ਸ਼ਿਕਾਰ ਹੋ ਜਾਣੇ ਹਨ। ਮੈਨੂੰ ਆਪਣਾ ਜਾਂ ਆਪਣੇ ਜਹਾਜ਼ ਦਾ ਫਿਕਰ ਨਹੀਂ ਸੀ, ਪਰ ਮੈਂ ਬਾਬਾ ਜੀ ਦੀ ਕੀਮਤੀ ਜਾਨ ਅਜਾਈਂ ਚਲੇ ਜਾਣ ਬਹੁਤ ਭੈਭੀਤ ਹੋ ਰਿਹਾ ਸੀ। ਮੈਨੂੰ ਭੈਭੀਤ ਹੁੰਦੇ ਨੂੰ ਦੇਖਦਿਆਂ ਬਾਬਾ ਜੀ ਮੇਰੇ ਵੱਲ ਤੱਕ ਕੇ ਮੁਸਕਰਾਏ। ਪਤਾ ਨਹੀਂ ਉਸ ਵਕਤ ਮੇਰੇ ਅੰਦਰੋਂ ਇਹ ਸਾਰਾ ਸਹਿਮ ਡਰ ਕਿਵੇਂ ਇੱਕਦਮ ਚਲਾ ਗਿਆ। ਹੁਣ ਮੈਨੂੰ ਮਹਿਸੂਸ ਨਹੀਂ ਸੀ ਹੋ ਰਿਹਾ ਕਿ ਮੈਂ ਇੱਕ ਪੈਟਰੋਲ ਤੋਂ ਖਾਲੀ ਜਹਾਜ਼ ਉਡਾ ਰਿਹਾ ਹਾਂ। ਇਉਂ ਜਾਪ ਰਿਹਾ ਸੀ ਜਿਵੇਂ ਇਸ ਜਹਾਜ਼ ਨੂੰ ਬਾਬਾ ਜੀ ਆਪ ਹੀ ਆਪਣੀ ਸ਼ਕਤੀ ਦੁਆਰਾ ਉਡਾ ਰਹੇ ਹੋਣ। ਹੁਣ ਮਨ ਅੰਦਰ ਪੂਰਾ ਵਿਸ਼ਵਾਸ ਬੱਝ ਗਿਆ ਕਿ ਜਿਹੜੇ ਮੇਰੇ ਨਾਲ ਇਹ ਪਾਤਸ਼ਾਹ ਬੈਠੇ ਹਨ, ਇਹ ਸਰਬ ਕਲਾ ਸਮਰੱਥ ਹਨ। ਮੇਰਾ ਮਨ ਹੁਣ ਆਪ ਮੁਹਾਰੇ ਹੀ ਮੂਲ ਮੰਤਰ ਦੇ ਜਾਪ ਵਿੱਚ ਲੱਗ ਪਿਆ ਤੇ ਮੈਨੂੰ ਅਤਿਅੰਤ ਖੁਸ਼ੀ ਆਉਣ ਲੱਗੀ। ਹਵਾਈ ਸਫ਼ਰ ਕਰਦਿਆਂ ਕਰਦਿਆਂ ਨਾਨਕਸਰ ਦਾ ਸੋਨੇ ਦਾ ਗੁੰਬਦ ਦਿਸਣ ਲੱਗ ਪਿਆ। ਬਾਬਾ ਜੀ ਨੇ ਦੋਨੋਂ ਹੱਥ ਜੋੜ ਕੇ ਪ੍ਰਣਾਮ ਕੀਤਾ ਤੇ ਮੈਨੂੰ ਜਹਾਜ਼ ਦੁਆਰਾ ਨਾਨਕਸਰ ਦੀਆਂ ਪੰਜ ਪਰਕਰਮਾ ਕਰਨ ਦਾ ਹੁਕਮ ਕੀਤਾ। ਬਾਬਾ ਜੀ ਦੇ ਚਿਹਰੇ ਦੀ ਰੌਣਕ ਅਤੇ ਖੁਸ਼ੀ ਝੱਲੀ ਨਹੀਂ ਸੀ ਜਾ ਰਹੀ, ਜਿਸ ਨੂੰ ਤੱਕ ਤੱਕ ਕੇ ਮੈਂ ਆਪਣੇ ਬਹੁਤ ਵੱਡੇ ਭਾਗ ਸਮਝ ਰਿਹਾ ਸੀ। ਹੁਣ ਬਾਬਾ ਜੀ ਨੇ ਵਾਪਸੀ ਦਾ ਹੁਕਮ ਕੀਤਾ ਤੇ ਅਸੀਂ ਵਾਪਸ ਇੱਥੇ ਪਰਤ ਆਏ। ਬਾਬਾ ਜੀ ਨੇ ਉਸ ਵਕਤ ਬਚਨ ਕੀਤੇ, ਸਤੀ, ਇਹ ਜੋ ਪੈਟਰੋਲ ਅੰਦਰ ਸੱਤਿਆ ਪਾਈ ਹੈ, ਇਹ ਪਰਮੇਸ਼ਰ ਦੇ ਨਾਮ ਕਰਕੇ ਹੀ ਹੈ। ਉਹਦੇ ਨਾਮ ਕਰਕੇ ਹੀ, ਉਹਦੇ ਨਾਮ ਦੇ ਸਹਾਰੇ ਹੀ ਬੇਅੰਤ ਖੰਡ ਬ੍ਰਹਮੰਡ ਪਰਕਰਮਾ ਪਏ ਕਰਦੇ ਹਨ। ਕਦੇ ਡਿੱਗਦੇ ਦੇਖੇ ਹਨ? ਪਰਮੇਸ਼ਰ ਦਾ ਨਾਮ ਹੀ ਸਭ ਤੋਂ ਵੱਡਾ ਹੈ। ਬਾਬਾ ਜੀ ਨੇ ਮੈਨੂੰ ਕਿਹਾ ਕਿ ਇਹ ਗੱਲ ਹਰ ਇੱਕ ਨੂੰ ਨਾ ਦੱਸਦਾ ਫਿਰੀਂ। ਸਰ ਸਤਿਆਜੀਤ ਸਿੰਘ ਨੇ ਕਿਹਾ ਕਿ ਅੱਜ ਤੁਹਾਨੂੰ ਬਾਬਾ ਜੀ ਦੇ ਖਾਸ ਸੇਵਕ ਜਾਣ ਕੇ ਗੱਲ ਦੱਸੀ ਹੈ।